ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਰੱਬ ਦਾ ਭਾਣਾ। ਮੇਰਾ ਕਾਫੀ ਸਮੇਂ ਦਾ ਇਹ ਤਜਰਬਾ ਹੈ ਕਿ ਜਦ ਕੋਈ ਵੀ ਆਦਮੀ ਆਮ ਲੋਕਾਂ ਨਾਲੋਂ ਕੋਈ ਹਟ ਕੇ ਗੱਲ ਕਰਦਾ ਹੈ, ਤਾਂ ਅੱਧੇ ਨਾਲੋਂ ਵੱਧ ਲੋਕ ਉਸ ਨੂੰ ਭੈੜੀ ਭੈੜੀ ਨਿਗਾਹ ਨਾਲ ਦੇਖਣ ਲੱਗ ਜਾਂਦੇ ਹਨ। ਇਸ ਦਾ ਕਾਰਨ ਇਹ ਹੈ ਕਿ ਉਹ ਲੋਕ ਆਪਣੀ ਜ਼ਿੰਦਗੀ ਨੂੰ ਜਾਂ ਆਪਣੇ ਵਿਚਾਰਾਂ ਨੂੰ ਬਦਲਣਾ ਹੀ ਨਹੀਂ ਚਾਹੁੰਦੇ। ਬਹੁਤ ਲੰਮੇ ਸਮੇਂ ਤੋਂ, ਉਹਨਾਂ ਦੇ ਬਜ਼ੁਰਗਾਂ ਵੇਲਿਆਂ ਤੋਂ ਇਹ ਵਿਚਾਰ ਪੀੜ੍ਹੀ ਦਰ ਪੀੜ੍ਹੀ ਹਰੇਕ ਆਦਮੀ ਦੇ ਖੂਨ ਵਿੱਚ ਘਰ ਕਰ ਚੁੱਕੇ ਹਨ। ਉਹ ਗੱਲ ਬੇਸ਼ੱਕ ਬਿਲਕੁਲ ਝੂਠੀ ਹੋਵੇ, ਤਾਂ ਫਿਰ ਵੀ ਉਹ ਗੱਲ ਲੋਕ ਸੱਚੀ ਮੰਨ ਰਹੇ ਹਨ, ਕਿਉਂਕਿ ਸਮਾਂ ਹੋਣ ਕਰਕੇ, ਜ਼ਿਆਦਾ ਸਮਾਂ ਹੋਣ ਕਰਕੇ ਕੁਝ ਗੱਲਾਂ ਸਾਡੇ ਖੂਨ ਦਾ ਹਿੱਸਾ ਬਣ ਚੁੱਕੀਆਂ ਹਨ ਜਾਂ ਸਾਡੀ ਉਹ ਜ਼ਬਾਨ 'ਤੇ, ਸਾਡੇ ਦਿਮਾਗ ਵਿੱਚ ਘੁਸਪੈਠ ਕਰ ਚੁੱਕੀਆਂ ਹਨ। ਸੋ ਆਪਾਂ ਆਪਣੇ ਵਿਸ਼ੇ ਵੱਲ ਆਈਏ ਤਾਂ ਜਦ ਕਦੇ ਸਾਡੇ ਪਰਿਵਾਰ ਵਿੱਚ ਕਿਸੇ ਜੀਅ ਦੀ ਮੌਤ ਹੋ ਜਾਂਦੀ ਹੈ, ਤਾਂ ਸਾਡੇ ਪਿੰਡ ਵਿੱਚੋਂ ਜਾਂ ਸਾਡੀ ਰਿਸ਼ਤੇਦਾਰੀ ਵਿੱਚੋਂ ਜਾਂ ਸਾਡੀ ਜਾਣ ਪਛਾਣ ਵਾਲੇ ਯਾਰ ਮਿੱਤਰ ਸਾਡੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਉਂਦੇ ਹਨ। ਇਹ ਸਾਰੇ ਹੀ ਲੋਕ ਸਾਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕਰਦੇ ਹਨ ਅਤੇ ਕਹਿੰਦੇ ਹਨ ਕਿ ਭਾਈ, ਇਹ ਤਾਂ ਰੱਬ ਦਾ ਭਾਣਾ ਹੈ, ਰੱਬ ਦਾ ਭਾਣਾ ਮੰਨੋ ਭਾਈ, ਰੱਬ ਅੱਗੇ ਕਿਹੜਾ ਕਿਸੇ ਦਾ ਜ਼ੋਰ ਚੱਲਦਾ ਹੈ, ਉਸ ਰੱਬ ਨੂੰ ਜੋ ਚੰਗਾ ਲੱਗਦਾ ਹੈ ਉਹ ਕਰਦਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਉਹ ਸਾਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕਰਦੇ ਹਨ। ਸਤਿਕਾਰਯੋਗ ਵੀਰੋ, ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜੇਕਰ ਰੱਬ ਹੀ ਸਾਰਾ ਕੁਝ ਕਰਦਾ ਹੈ, ਤਾਂ ਸਾਡੇ ਗੁਰੂ ਸਾਹਿਬਾਨਾਂ ਨੇ ਤਾਂ ਕਿਸੇ ਦਾ ਕੁਝ ਵੀ ਨਹੀਂ ਸੀ ਮਾੜਾ ਕੀਤਾ ਜਾਂ ਕੁਝ ਵੀ ਨਹੀਂ ਸੀ ਵਿਗਾੜਿਆ। ਉਹਨਾਂ ਨੇ ਤਾਂ ਸਮਾਜ ਭਲਾਈ ਦੇ ਕਿੰਨੇ ਵੱਡੇ ਵੱਡੇ ਕੰਮ ਕੀਤੇ ਸਨ, ਪਰ ਫਿਰ ਵੀ ਰੱਬ ਜੀ ਨੇ ਸਾਡੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਮੁਗਲਾਂ ਕੋਲੋਂ ਤੱਤੀ ਤਵੀ 'ਤੇ ਬਿਠਾ ਕੇ ਅਤੇ ਨੰਗੇ ਸਰੀਰ ਉੱਪਰ ਗਰਮ ਗਰਮ ਰੇਤਾ ਪਵਾ ਕੇ ਸ਼ਹੀਦ ਕਰਵਾ ਦਿੱਤਾ। ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਬੁਲਾ ਕੇ ਮੁਗਲਾਂ ਕੋਲੋਂ ਸ਼ਹੀਦ ਕਰਵਾ ਦਿੱਤਾ ਗਿਆ। ਕੀ ਰੱਬ ਹੀ ਇਹ ਸਾਰੇ ਕੰਮ ਕਰਦਾ ਹੈ ਕਿ ਬੇਕਸੂਰ ਲੋਕਾਂ ਨੂੰ ਸ਼ਹੀਦ ਕਰਵਾ ਦਿੰਦਾ ਹੈ? ਇਸ ਦੇ ਉਲਟ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਆਪਣੀ ਜ਼ਿੰਦਗੀ ਵਿੱਚ ਅੱਤਿਆਚਾਰ ਕਰਨ ਤੋਂ ਸਿਵਾਏ ਇੱਕ ਵੀ ਚੰਗਾ ਕੰਮ ਨਹੀਂ ਕੀਤਾ ਸੀ, ਪਰ ਉਹ 92 ਸਾਲ ਦੀ ਉਮਰ ਭੋਗ ਕੇ ਮਰਿਆ ਸੀ। ਦੋਸਤੋ, ਅਸਲ ਵਿੱਚ ਰੱਬ ਦੇ ਭਾਣੇ ਵਾਲੀ ਗੱਲ ਸਾਡੇ ਮਨ ਵਿੱਚ ਪੁਜਾਰੀ ਤਬਕੇ ਨੇ ਬਿਠਾ ਦਿੱਤੀ, ਕਿਉਂਕਿ ਪੁਜਾਰੀ ਲਾਣਾ ਸਦੀਆਂ ਤੋਂ ਸਾਡੇ ਲੋਕਾਂ ਨਾਲ ਧੋਖਾ ਕਰਦਾ ਆ ਰਿਹਾ ਸੀ, ਸਾਡੇ ਲੋਕਾਂ ਦੀ ਲੁੱਟ ਕਰਦਾ ਆ ਰਿਹਾ ਸੀ। ਉਹ ਸਮੇਂ-ਸਮੇਂ ਦੀ ਹਕੂਮਤ ਨਾਲ ਗੱਠਜੋੜ ਬਣਾ ਕੇ ਰੱਖਦਾ ਸੀ। ਉਹ ਪੁਜਾਰੀ ਆਮ ਲੋਕਾਂ ਦੇ ਮਨ ਵਿੱਚ ਇਹ ਪੱਕਾ ਕਰ ਦਿੰਦਾ ਸੀ ਕਿ ਤੈਨੂੰ ਪਿਛਲੇ ਜਨਮ ਦਾ ਸਰਾਪ ਮਿਲਿਆ ਹੋਇਆ ਹੈ, ਇਸ ਕਰਕੇ ਤੈਨੂੰ ਇਹ ਕਸ਼ਟ ਰੱਬ ਦਾ ਭਾਣਾ ਮੰਨ ਕੇ ਝੱਲਣੇ ਪੈਣਗੇ। ਇਸ ਸਮਾਜ ਵਿੱਚ ਸਭ ਤੋਂ ਵੱਧ ਕਸ਼ਟ ਸ਼ੂਦਰ ਨੂੰ ਝੱਲਣੇ ਪਏ ਸਨ, ਕਿਉਂਕਿ ਪੁਜਾਰੀ ਵਰਗ ਉਸ ਨੂੰ ਰੱਬ ਦਾ ਡਰ ਪੈਦਾ ਕਰਕੇ ਲੁੱਟਦਾ ਰਹਿੰਦਾ ਸੀ ਅਤੇ ਉਸ ਦਾ ਸ਼ੋਸ਼ਣ ਕਰਦਾ ਰਹਿੰਦਾ ਸੀ। ਇਸ ਤਰ੍ਹਾਂ ਸਦੀਆਂ ਤੋਂ ਬਾਅਦ ਮਨੁੱਖ ਦੇ ਮਨ ਅੰਦਰ ਇਹ ਗੱਲ ਘਰ ਘਰ ਗਈ ਕਿ ਜੋ ਕੁਝ ਹੋ ਰਿਹਾ ਹੈ, ਰੱਬ ਦੀ ਰਜ਼ਾ ਵਿੱਚ ਹੋ ਰਿਹਾ ਹੈ। ਪਰ ਰੱਬ ਭਾਵ ਕੁਦਰਤ ਕਿਸੇ ਦਾ ਵੀ ਮਾੜਾ ਨਹੀਂ ਕਰਦੀ। ਰੱਬ ਅਤੇ ਕੁਦਰਤ ਵੱਖਰੇ ਵੱਖਰੇ ਨਹੀਂ ਹਨ। ਰੱਬ ਅਤੇ ਕੁਦਰਤ ਇੱਕੋ ਹੀ ਹਨ, ਇੱਕੋ ਹੀ ਚੀਜ਼ ਹੈ। ਇਸ ਕੁਦਰਤ ਦੇ ਅਟੱਲ ਨਿਯਮ ਹਨ। ਇਹ ਕਿਸੇ ਦੇ ਕਹਿਣ 'ਤੇ ਆਪਣੇ ਨਿਯਮ ਨਹੀਂ ਬਦਲਦੀ। ਗੁਰਬਾਣੀ ਵਿੱਚ ਬਾਬਾ ਨਾਨਕ ਜੀ ਨੇ ਵੀ ਸਾਨੂੰ ਫਰਮਾਇਆ ਹੈ ਕਿ ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਭਾਵ ਸਾਨੂੰ ਕੁਦਰਤ ਦੇ ਨਿਯਮਾਂ ਮੁਤਾਬਕ ਚੱਲਣਾ ਚਾਹੀਦਾ ਹੈ। ਜੇਕਰ ਅਸੀਂ ਰੱਤੀ ਭਰ ਵੀ ਕੁਦਰਤ ਦੇ ਨਿਯਮਾਂ ਤੋਂ ਇੱਧਰ ਉੱਧਰ ਚੱਲਣ ਦੀ ਕੋਸ਼ਿਸ਼ ਕੀਤੀ, ਤਾਂ ਸਾਨੂੰ ਉਸ ਦੀ ਸਜ਼ਾ ਭੁਗਤਣੀ ਪਵੇਗੀ। ਸੋ ਅਸੀਂ ਕਹਿ ਸਕਦੇ ਹਾਂ ਕਿ ਰੱਬ ਦਾ ਭਾਣਾ ਮੰਨਣਾ ਜਾਂ ਰੱਬ ਦਾ ਭਾਣਾ ਮੰਨਣ ਦਾ ਮਤਲਬ ਕੁਦਰਤ ਦੇ ਨਿਯਮਾਂ ਨੂੰ ਮੰਨਣਾ ਹੈ। ਜੋ ਵੀ ਇਸ ਧਰਤੀ ਉੱਪਰ ਜੀਵ ਪੈਦਾ ਹੋਇਆ ਹੈ, ਉਸਨੇ ਇੱਕ ਦਿਨ ਪਹਿਲਾਂ ਜਾਂ ਬਾਅਦ ਵਿੱਚ ਖਤਮ ਹੋ ਜਾਣਾ ਹੈ। ਇਹ ਅਟੱਲ ਸੱਚਾਈ ਹੈ। ਇਹ ਕੁਦਰਤ ਦਾ ਇੱਕ ਪੱਕਾ ਨਿਯਮ ਹੈ। ਸਾਡਾ ਸਰੀਰ ਵੀ ਕੁਦਰਤ ਦਾ ਹੀ ਇੱਕ ਰੂਪ ਹੈ। ਜੇਕਰ ਅਸੀਂ ਇਸ ਨੂੰ ਕੁਦਰਤੀ ਢੰਗ ਨਾਲ ਚਲਾਵਾਂਗੇ, ਇਸ ਨਾਲ ਖਿਲਵਾੜ ਨਾ ਕਰਾਂਗੇ, ਤਾਂ ਇਹ ਜ਼ਿਆਦਾ ਸਮਾਂ ਚੱਲੇਗਾ ਅਤੇ ਜੇਕਰ ਅਸੀਂ ਇਸ ਸਰੀਰ ਨਾਲ ਧੱਕਾ ਕਰਾਂਗੇ ਤਾਂ ਇਹ ਪਹਿਲਾਂ ਜਵਾਬ ਦੇ ਦੇਵੇਗਾ। ਫਿਰ ਅਸੀਂ ਕਹਿ ਦਿੰਦੇ ਹਾਂ ਕਿ ਰੱਬ ਨੇ ਸਾਡੇ ਨਾਲ ਮਾੜਾ ਕੀਤਾ ਹੈ, ਪਰ ਅਸੀਂ ਆਪਣੀ ਗਲਤੀ ਤਾਂ ਮੰਨਣ ਨੂੰ ਤਿਆਰ ਹੀ ਨਹੀਂ ਹਾਂ। ਅਸੀਂ ਸਾਰਾ ਦੋਸ਼ ਰੱਬ ਉੱਤੇ ਮੜ੍ਹ ਦਿੰਦੇ ਹਾਂ। ਸੋ ਕੁਦਰਤ ਅਤੇ ਰੱਬ ਨੂੰ ਅਲੱਗ-ਅਲੱਗ ਕਰਕੇ ਨਾ ਦੇਖੋ, ਇਹ ਦੋਨੋਂ ਇੱਕੋ ਹੀ ਹਨ। ਕੁਦਰਤ ਕਿਸੇ ਦਾ ਮਾੜਾ ਨਹੀਂ ਕਰਦੀ, ਸਗੋਂ ਅਸੀਂ ਕੁਦਰਤ ਨਾਲ ਖਿਲਵਾੜ ਕਰਦੇ ਹਾਂ ਅਤੇ ਉਸਦੇ ਨਿਯਮਾਂ ਨੂੰ ਭੰਗ ਕਰਦੇ ਹਾਂ ਅਤੇ ਫਿਰ ਦੁਖੀ ਹੁੰਦੇ ਹਾਂ ਅਤੇ ਦੋਸ਼ ਰੱਬ ਨੂੰ ਦਿੰਦੇ ਹਾਂ। ਸੋ ਜੇਕਰ ਮੇਰੇ ਇਹ ਵਿਚਾਰ ਆਪ ਜੀ ਨੂੰ ਵਧੀਆ ਲੱਗੇ ਹੋਣ ਤਾਂ ਵੀਡੀਓ ਨੂੰ subscribe, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।